ਤੋ ਪਹਿਲੇ ਹੀ ਜਾਣਦੇ ਆ ਕਿ ਪੰਜਾਬ ਸਰਕਾਰ ਦਾ ਜਿਹੜਾ ਪਾਇਲਟ ਪ੍ਰੋਜੈਕਟ ਹੈ ਕਿ ਅਪਰਾਧ ਪੰਜਾਬ ਉਸ ਦੇ ਸੰਦਰਭ ਵਿੱਚ ਮਾਨਯੋਗ ਐਸਐਸਪੀ ਸਾਹਿਬ ਸ਼੍ਰੀਮਤੀ ਪ੍ਰਗਿਆ ਜਨ ਆਈਪੀਐਸ ਐਸਐਸਪੀ ਫਰੀਦਕੋਟ ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਤੇ ਇੱਕ ਜਤੂਨ ਵਿੱਚ ਬੜਾ ਦੰਦੇਦਾਰੇ ਉਹ ਦੀ ਵਾਰਦਾਤ ਥੋੜੀ 10 ਤਰੀਕ ਨੂੰ ਟੈਂਪਟ ਹੋਈ ਸੀ ਇੱਕ 17 ਤਰੀਕ ਨੂੰ ਵਾਰਦਾਤ ਹੋਈ ਸੀ ਤੋ ਮੈਡਮ ਨੇ ਉਹਦਾ ਪ੍ਰੋਂਪਟ ਐਕਸ਼ਨ ਕਰਦੇ ਆ ਦੋ ਅਲੱਗ-ਅਲੱਗ ਟੀਮਾਂ ਡੀਐਸਪੀ ਜਤੂਨ ਕਰੀਮਨ ਰੋਇ ਕੁਮਾਰ ਜੀ ਔਰ ਅਰਨ ਮੁੰਨਨ ਜਿਹੜੇ ਸਾਡੇ ਡੀਐਸਪੀ ਜੀਏ ਹਾਲ ਜੈਤੂਨ ਸੀਆਈਏ ਸਟਾਫ ਔਰ ਐਸਐਚਓ ਜੈਤੂਨ ਦੀ ਟੀਮਾਂ ਨੇ ਇਹਨਾਂ ਨੂੰ ਪ੍ਰੋਮਟ ਐਕਸ਼ਨ ਕਰਦਿਆਂ ਉਹ ਲੜਕਿਆਂ ਨੂੰ ਕਾਬੂ ਕੀਤਾ ਜਿਹਦੇ ਵਿੱਚ ਇੱਕ ਲੜਕੇ ਦਾ ਨਾਮ ਹੈ ਗੁਰ ਗੁਰਪਿਆਰ ਸਿੰਘ ਔਰ ਉਹਨੇ ਇੱਕ ਨਵਾਂ ਮੁੰਡਾ ਨਾਲ ਲਾ ਲਿਆ ਜਿਹਦਾ ਨਾਮ ਹੈ ਸੁਲਤਾਨ ਸਿੰਘ ਅੱਜ ਇਹਨਾਂ ਨੂੰ ਇੱਕ ਨੂੰ ਕੱਲ ਅਰੈਸਟ ਕੀਤਾ ਉਹਦੇ ਨਿਸ਼ਾਨਦੇਹੀ ਤੇ ਅੱਜ ਫਿਰ ਜਿਹੜਾ ਦੂਜਾ ਸੁਲਤਾਨ ਸਿੰਘ ਨੂੰ ਐਸ ਐਚਓ ਜੱਤੂ ਤੇ ਸੀਆਈਏ ਜੱਤੂ ਦੀ ਟੀਮ ਨੇ ਗ੍ਰਿਫਤਾਰ ਕੀਤਾ ਜਿਨ੍ਹਾਂ ਦੇ ਕੋਲੋਂ ਇੱਕ ਦੋ ਪਿਸਟਲ 32 ਗੋਰ ਦੇ बरामद ਹੋਏ ਔਰ ਅ ਲਾਈਵ ਕਾਰਟ੍ਰਿਜਸ बरामद ਹੋਏ ਇੱਕ ਮੋਟਰਸਾਈਕਲ ਜਿਹੜਾ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤਿਆ ਸੀ ਦੱਸਣਯੋਗ ਇਹ ਹੈ ਕਿ ਜੀ ਇਹਨਾਂ ਨੇ ਦਸਤੇ ਹੀ ਕੋਈ ਅਟੈਂਪਟ ਕੀਤੀ ਸੀ ਤੇ ਚાઇਨਾ ਬਾਜ਼ਾਰ ਦੇ ਕੋਲ ਉਹਦੇ ਵਿੱਚ ਕਾਮਯਾਬੀ ਹੋ ਸਕੇ ਤੇ ਫਿਰ ਭੱਜ ਗਏ ਸੋ ਉਹਨਾਂ ਨੇ 17 ਤਰੀਕ ਨੂੰ ਇੱਕ 4000 ਦੀ ਅਟੈਂਪਟ ਕੀਤੀ ਹੈਗੀ ਹੈ ਤੇ ਮਿਸਟਰ ਹਿਨੂ ਵੋਲ ਦੇ ਗੁਰੂ ਤੋਂ ਇਹ ਜਿਹੜਾ ਹੈ ਗੁਰਪ੍ਰਤਾਪ ਦੇ ਪਹਿਲਾਂ ਵੀ ਇਹ ਜਿਹੜਾ ਰਿਕਾਰਡ ਹੈ ਉਹ ਸ਼ੈਡੋ ਹੈ ਤੇ ਚਾਰ ਮੁਕਦਮੇ ਲੁੱਟਾਂ ਖੋਹਾਂ ਦੇ ਦਰਜ ਨੇ ਜੇ ਚਾਮਜ਼ਾਕਤਾ ਵੀ ਹੈ ਤਾਂ ਇਹ ਜਿਹੜਾ ਕਿ ਇਹਨਾਂ ਨੇ ਇੱਥੇ ਕਾਫੀ ਸੰਸ਼ਨੀ ਪਾਈ ਸੀ ਛੋਟੇ ਜਿਹੇ ਬਾਜ਼ਾਰ ਦੇ ਵਿੱਚ ਸਹਿਮ ਸੀਗਾ ਤੇ ਇਹਨਾਂ ਨੇ ਇਹ ਜਿਹੜਾ ਸਾਡੀ ਟੀਮ ਨੇ ਅੱਛਾ ਕੰਮ ਕੀਤਾ ਔਰ ਇਹਨਾਂ ਦੋਨਾਂ ਨੂੰ ਕਾਬੂ ਕਰ ਲਿਆ ਔਰ ਇਹਨਾਂ ਉਹ ਹੋਰ ਵੀ ਵਾਰਦਾਤਾਂ ਸਾਹਮਣੇ ਆਉਂਦਾ ਤੁਹਾਨੂੰ ਹੰਦੇਸ਼ਾ ਹੈ ਇਹਨਾਂ ਤੋਂ ਕੋਈ ਕੈਸ਼ ਕਰੇ ਵੀ ਬਰਾਮਦ ਹੈ 4000 ਇਹਨਾਂ ਨੇ ਖੋਇਆ ਸੀ ਜੀ ਉਹ ਉਹਨੇ ਨਾ ਰਿਮਾਂਡ ਲੈ ਕੇ ਬਰਾਮਦ ਕਰਾਂਗੇ ਮਿਲ ਜਾਂਦੇ ਹੋਰ ਕੀ ਕਿਛੀ ਕਾਰਵਾਈ ਹੋਵੇ ਵੈਪਨ ਹੈ ਜੀ ਜਿਹੜੇ ਇਹਨਾਂ ਨੇ ਵਾਰਦਾਤ ਦੇ ਵਿੱਚ ਵਰਤੇ ਹੈ ਔਰ ਪਲੱਸ ਜਿਹੜਾ ਇਹਨੇ ਮੋਟਰਸਾਈਕਲ ਤਿਆਰ ਨੇ ਵਰਤਿਆ ਹੈ ਉਹ ਵੀ ਤਾਂ ਇਹ ਵਾਰਦਾਤ ਦੇ ਵਿੱਚ ਦੋ ਬੰਦੇ ਸ਼ਾਮ ਸੀ ਜਾਂ ਹੋਰ ਬੰਦੇ ਸ਼ਾਮ ਸੀ ਪਤਾ ਨਹੀਂ ਇਹ ਜਿਹੜੀ ਵਾਰਦਾਤ ਦੇ ਵਿੱਚ ਜਿਹੜਾ ਇਹਨਾਂ ਦਾ ਮੇਨ ਗੁਰਪਿਆਰ ਹੈ ਉਹਨੇ ਸੁਲਤਾਨ ਨੂੰ ਨਾਰਲਾ ਇੱਕ ਬੰਦਾ ਹੋਰ ਫਿਗਰ ਹੋ ਰਿਹਾ ਹੈ ਉਹ ਅਸੀਂ ਫੜ ਕੇ ਤੁਹਾਨੂੰ ਦੁਬਾਰਾ ਡਿਟੇਲੋਂ ਦੱਸਾਂਗੇ